ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਮਨਿੰਦਰ, ਕੀ ਕਰ ਰਹੀ ਹੈ? ਕਮਰੇ ਵਿੱਚ ਬੈਠੇ ਹਰਜਿੰਦਰ ਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ। ਖਾਣਾ ਬਣਾ ਰਹੀ ਹਾਂ, ਮਨਿੰਦਰ ਨੇ ਰਸੋਈ ਵਿੱਚ ਸਬਜ਼ੀ ਬਣਾਉਂਦੇ ਹੋਏ ਜਵਾਬ ਦਿੱਤਾ। ਇੱਧਰ ਮੇਰੇ ਕੋਲ ਆ, ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ, ਤੇਰੇ ਨਾਲ ਕੋਈ ਗੱਲ ਕਰਨੀ ਹੈ। ਮਨਿੰਦਰ ਰਸੋਈ ਵਿੱਚੋਂ ਆਵਾਜ਼ ਦਿੰਦੇ ਹੋਏ ਫੇਰ ਪੁੱਛਦੀ ਹੈ, ਕਿਉਂ, ਕੀ ਹੋਇਆ? ਤੁਹਾਡੀ ਤਬੀਅਤ ਤਾਂ ਠੀਕ ਹੈ? ਕੋਈ ਪਰੇਸ਼ਾਨੀ ਤਾਂ ਨਹੀਂ? ਹਰਜਿੰਦਰ ਕਹਿਣ ਲੱਗਿਆ, ਥੋੜ੍ਹੀ ਦੇਰ ਮੇਰੇ ਕੋਲ ਆ ਕੇ ਬੈਠ, ਕਦੇ ਮੇਰੇ ਕੋਲ ਆ ਕੇ ਵੀ ਗੱਲ ਸੁਣ ਲਿਆ ਕਰ। ਜੇਕਰ ਮੈਂ ਉੱਚੀ ਆਵਾਜ਼ ਵਿੱਚ ਕਹਾਂਗਾ ਤਾਂ ਤੂੰ ਕਹੇਂਗੀ ਕਿ ਲੜਦਾ ਹਾਂ। ਮਨਿੰਦਰ ਕਹਿਣ ਲੱਗੀ, ਬਸ 3-4 ਰੋਟੀਆਂ ਬਣਾਉਣੀਆਂ ਹਨ, ਫੇਰ ਆ ਕੇ ਤੁਹਾਡੀ ਗੱਲ ਸੁਣਦੀ ਹਾਂ। ਹਰਜਿੰਦਰ ਰਸੋਈ ਵਿੱਚ ਆਉਂਦਾ ਹੈ ਤੇ ਗੈਸ ਬੰਦ ਕਰਕੇ ਮਨਿੰਦਰ ਨੂੰ ਬਾਂਹ ਤੋਂ ਫੜ ਕੇ ਕਮਰੇ ਵਿੱਚ ਲੈ ਜਾਂਦਾ ਹੈ। ਉਹ ਕਹਿੰਦਾ ਹੈ, ਤੇਰੇ ਲਈ ਰੋਟੀਆਂ ਜ਼ਿਆਦਾ ਜ਼ਰੂਰੀ ਹਨ ਜਾਂ ਫਿਰ ਮੈਂ? ਤੂੰ ਤਾਂ ਬਸ ਆਪਣੇ ਕੰਮਾਂ ਨੂੰ ਅਹਿਮੀਅਤ ਦਿੰਦੀ ਹੈ, ਕਦੇ ਮੇਰੀ ਗੱਲ ਵੀ ਸੁਣ ਲਿਆ ਕਰ। ਅੱਛਾ ਬਾਬਾ, ਠੀਕ ਹੈ, ਦੱਸੋ ਕਿਉਂ ਲੈ ਕੇ ਆਏ ਹੋ ਮੈਨੂੰ ਇੱਥੇ? ਇੰਨਾ ਕਿਹੜਾ ਜ਼ਰੂਰੀ ਕੰਮ ਸੀ? ਅੱਜ ਦਫ਼ਤਰ ਨਹੀਂ ਜਾਣਾ ਤੁਸੀਂ? ਮਨਿੰਦਰ, ਤੂੰ ਮੇਰੀ ਪਤਨੀ ਹੈ, ਤੈਨੂੰ ਕੋਲ ਬੁਲਾਉਣ ਲਈ ਕਿਸੇ ਵਜ੍ਹਾ ਦੀ ਲੋੜ ਨਹੀਂ। ਅੱਜ ਕਿਸੇ ਵੀ ਕੰਮ ਨੂੰ ਦਿਲ ਨਹੀਂ ਕਰ ਰਿਹਾ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਤੂੰ ਮੈਥੋਂ ਦੂਰ ਜਾ ਰਹੀ ਹੋਵੇਂ। ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਤੇਰੇ ਕੋਲ ਹੀ ਬੈਠਾ ਰਹਾਂ। ਤੁਸੀਂ ਜ਼ਰੂਰ ਕੋਈ ਸੁਪਨਾ ਵੇਖ ਲਿਆ ਹੋਵੇਗਾ, ਇਸ ਲਈ ਬੇਚੈਨੀ ਹੋ ਰਹੀ ਹੈ। ਤੁਸੀਂ ਜ਼ਿਆਦਾ ਨਾ ਸੋਚੋ, ਨਹੀਂ ਤਾਂ ਪਰੇਸ਼ਾਨੀ ਵਧੇਗੀ। ਮੈਂ ਇੰਨੀ ਜਲਦੀ ਤੁਹਾਡਾ ਪਿੱਛਾ ਨਹੀਂ ਛੱਡਣ ਵਾਲੀ। ਮਨਿੰਦਰ, ਪਤਾ ਨਹੀਂ ਕਿਉਂ ਅੱਜ ਮੈਨੂੰ ਲੱਗ ਰਿਹਾ ਹੈ ਕਿ ਤੈਥੋਂ ਆਪਣੀਆਂ ਸਾਰੀਆਂ ਗਲਤੀਆਂ ਦੀ ਮੁਆਫੀ ਮੰਗ ਲਵਾਂ। ਹਾਲੇ ਬਹੁਤ ਜ਼ਿੰਦਗੀ ਬਚੀ ਹੈ ਮੁਆਫੀਆਂ ਮੰਗਣ ਲਈ। ਹੁਣ ਉੱਠ ਕੇ ਦਫ਼ਤਰ ਜਾਣ ਲਈ ਤਿਆਰ ਹੋ ਜਾਓ, ਮੈਂ ਵੀ ਆਪਣੇ ਰਸੋਈ ਦੇ ਕੰਮ ਕਰ ਲਵਾਂ। ਚਲਾ ਜਾਵਾਂਗਾ ਦਫ਼ਤਰ ਵੀ। ਕੀ ਗੱਲ ਹੈ, ਮੇਰੇ ਦਫ਼ਤਰ ਜਾਣ ਤੋਂ ਬਾਅਦ ਤੂੰ ਕੋਈ ਸਾਜ਼ਿਸ਼ ਤਾਂ ਨਹੀਂ ਰਚਦੀ? ਹਾਂ, ਮੈਂ ਤਾਂ ਬਹੁਤ ਸਾਜ਼ਿਸ਼ ਰਚਦੀ ਹਾਂ। ਤੁਹਾਡੀ ਉਡੀਕ ਕਰਦੀ ਹਾਂ ਤੇ ਤੁਹਾਨੂੰ ਯਾਦ ਕਰਦੀ ਹਾਂ। ਤੁਹਾਡੇ ਨਾਲ ਹਰ ਵੇਲੇ ਲੜਨ ਲਈ ਸਾਜ਼ਿਸ਼ ਰਚਦੀ ਹਾਂ। ਹਰਜਿੰਦਰ ਬੈਠਾ ਮਨਿੰਦਰ ਦੀਆਂ ਗੱਲਾਂ ਸੁਣਦਾ ਰਹਿੰਦਾ ਹੈ। ਉਹ ਕਾਫੀ ਟਾਈਮ ਬੈਠੇ-ਬੈਠੇ ਗੱਲਾਂ ਕਰਦੇ ਰਹਿੰਦੇ ਹਨ। ਉਸ ਤੋਂ ਬਾਅਦ ਹਰਜਿੰਦਰ ਤਿਆਰ ਹੋ ਕੇ ਦਫ਼ਤਰ ਚਲਾ ਜਾਂਦਾ ਹੈ ਤੇ ਮਨਿੰਦਰ ਘਰ ਦੇ ਕੰਮਾਂ ਵਿੱਚ ਵਿਅਸਤ ਹੋ ਜਾਂਦੀ ਹੈ। ਘਰ ਦੇ ਸਾਰੇ ਕੰਮ ਨਿਪਟਾਉਣ ਤੋਂ ਬਾਅਦ ਮਨਿੰਦਰ ਖਾਣਾ ਖਾ ਕੇ ਸੌਂ ਜਾਂਦੀ ਹੈ। ਸ਼ਾਮ ਨੂੰ 4 ਵਜੇ ਹਰਜਿੰਦਰ ਮਨਿੰਦਰ ਨੂੰ ਫੋਨ ਕਰਦਾ ਹੈ। ਮਨਿੰਦਰ ਨੀਂਦ 'ਚੋਂ ਜਾਗੀ ਹੋਣ ਕਰਕੇ ਉਸ ਦੀ ਆਵਾਜ਼ ਥੋੜ੍ਹੀ ਭਾਰੀ ਲੱਗ ਰਹੀ ਸੀ। ਹਰਜਿੰਦਰ ਪੁੱਛਦਾ ਹੈ, ਕੀ ਹੋਇਆ ਮਨਿੰਦਰ, ਤੇਰੀ ਆਵਾਜ਼ ਇੰਨੀ ਭਾਰੀ ਕਿਉਂ ਲੱਗ ਰਹੀ ਹੈ?
ਤਬੀਅਤ ਤਾਂ ਠੀਕ ਹੈ ਤੇਰੀ? ਹਾਂ ਹਰਜਿੰਦਰ, ਮੈਂ ਬਿਲਕੁਲ ਠੀਕ ਹਾਂ, ਜ਼ਿਆਦਾ ਸੌਣ ਕਰਕੇ ਇਸ ਤਰ੍ਹਾਂ ਲੱਗ ਰਿਹਾ ਹੈ। ਹਰਜਿੰਦਰ ਕਹਿੰਦਾ ਹੈ ਕਿ ਮਨਿੰਦਰ, ਤੂੰ ਕੁਝ ਖਾ ਪੀ ਲੈ, ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ। ਮਨਿੰਦਰ ਕਹਿਣ ਲੱਗੀ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ, ਮੈਂ ਬਿਲਕੁਲ ਠੀਕ ਹਾਂ। ਫਿਰ ਮਨਿੰਦਰ ਆਪਣੇ ਲਈ ਚਾਹ ਬਣਾਉਂਦੀ ਹੈ ਤੇ ਪੀਣ ਲੱਗ ਜਾਂਦੀ ਹੈ। ਚਾਹ ਪੀਂਦੇ ਪੀਂਦੇ ਮਨਿੰਦਰ ਦੀ ਸਹੇਲੀ ਦਾ ਫੋਨ ਆਉਂਦਾ ਹੈ। ਉਹ ਪੁੱਛਦੀ ਹੈ ਕਿ ਕੀ ਕਰ ਰਹੀ ਹੈ ਮਨਿੰਦਰ? ਮਨਿੰਦਰ ਕਹਿਣ ਲੱਗੀ, ਚਾਹ ਪੀ ਰਹੀ ਹਾਂ। ਕੀ ਤੂੰ ਇਕੱਲੀ ਬੈਠੀ ਚਾਹ ਪੀ ਰਹੀ ਹੈ? ਜਰਾ ਬਾਹਰ ਪਾਰਕ ਵਿੱਚ ਆ ਜਾ ਘੁੰਮਣ ਲਈ। ਠੀਕ ਹੈ, ਮੈਂ ਪਾਰਕ ਵਿੱਚ ਆ ਜਾਂਦੀ ਹਾਂ, ਮਨਿੰਦਰ ਨੇ ਆਪਣੀ ਸਹੇਲੀ ਨੂੰ ਕਿਹਾ ਅਤੇ ਕੁਝ ਟਾਈਮ ਬਾਅਦ ਪਾਰਕ ਵਿੱਚ ਚਲੀ ਗਈ। ਕੁਝ ਟਾਈਮ ਪਾਰਕ ਵਿੱਚ ਗੱਲਾਂ ਕਰਨ ਤੋਂ ਬਾਅਦ ਉਹ ਆਪਣੇ ਘਰ ਵਾਪਸ ਆ ਜਾਂਦੀ ਹੈ। ਜਦੋਂ ਮਨਿੰਦਰ ਘਰ ਆਉਂਦੀ ਹੈ ਤਾਂ ਹਰਜਿੰਦਰ ਦਾ ਵੀ ਦਫ਼ਤਰ ਤੋਂ ਆਉਣ ਦਾ ਟਾਈਮ ਹੋ ਜਾਂਦਾ ਹੈ। ਉਹ ਆ ਕੇ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣ ਲੱਗਦਾ ਹੈ। ਮਨਿੰਦਰ ਕਹਿੰਦੀ ਹੈ, ਕੀ ਗੱਲ ਹੈ, ਤੁਸੀਂ ਇਸ ਤਰ੍ਹਾਂ ਦਰਵਾਜ਼ਾ ਕਿਉਂ ਤੋੜ ਰਹੇ ਹੋ? ਹਰਜਿੰਦਰ ਘਰ ਆਉਂਦਾ ਹੈ ਤਾਂ ਮਨਿੰਦਰ ਕਹਿੰਦੀ ਹੈ ਕਿ ਮੈਂ ਚਾਹ ਬਣਾਉਂਦੀ ਹਾਂ, ਮੇਰੇ ਵੀ ਗਲੇ ਵਿੱਚ ਖਰਾਸ਼ ਹੋ ਰਹੀ ਹੈ, ਮੈਂ ਵੀ ਚਾਹ ਪੀ ਲਵਾਂਗੀ। ਫਿਰ ਉਹ ਦੋਵੇਂ ਬੈਠ ਕੇ ਚਾਹ ਪੀਂਦੇ ਹਨ। ਹੌਲੀ-ਹੌਲੀ ਮਨਿੰਦਰ ਦੇ ਗਲੇ ਦੀ ਖਰਾਸ਼ ਵਧਣ ਲੱਗਦੀ ਹੈ। ਹਰਜਿੰਦਰ ਕਹਿੰਦਾ ਹੈ, ਕੀ ਗੱਲ ਹੈ ਮਨਿੰਦਰ, ਅੱਜ ਚੁੱਪ-ਚੁੱਪ ਕਿਉਂ ਹੈ? ਮਨਿੰਦਰ ਕਹਿਣ ਲੱਗੀ, ਗਲੇ ਵਿੱਚ ਦਰਦ ਹੋ ਰਿਹਾ ਹੈ, ਨਾ ਕੁਝ ਖਾਧਾ ਜਾ ਰਿਹਾ ਤੇ ਨਾ ਹੀ ਬੋਲਿਆ ਜਾ ਰਿਹਾ। ਹਰਜਿੰਦਰ ਕਹਿਣ ਲੱਗਿਆ, ਕੋਸੇ ਪਾਣੀ ਦੇ ਗਰਾਰੇ ਕਰ ਲੈ, ਇਸ ਨਾਲ ਰਾਹਤ ਮਿਲੇਗੀ। ਮਨਿੰਦਰ ਗਰਾਰੇ ਕਰਨ ਤੋਂ ਬਾਅਦ ਖਾਣਾ ਬਣਾਉਣ ਲੱਗ ਜਾਂਦੀ ਹੈ। ਫਿਰ ਉਹ ਦੋਵੇਂ ਖਾਣਾ ਖਾ ਕੇ ਸੌਂ ਜਾਂਦੇ ਹਨ। ਤਕਰੀਬਨ ਅੱਧੀ ਕੁ ਰਾਤ ਨੂੰ ਮਨਿੰਦਰ ਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਜਿਸ ਨਾਲ ਹਰਜਿੰਦਰ ਦੀ ਨੀਂਦ ਖੁੱਲ੍ਹ ਜਾਂਦੀ ਹੈ। ਹਰਜਿੰਦਰ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ। ਉਹ ਉੱਠ ਕੇ ਮਨਿੰਦਰ ਦੀ ਪਿੱਠ 'ਤੇ ਹੱਥ ਰੱਖ ਕੇ ਉਸ ਨੂੰ ਥਪਥਪਾਉਣ ਲੱਗ ਜਾਂਦਾ ਹੈ। ਮਨਿੰਦਰ ਉਸ ਨੂੰ ਧੱਕਾ ਦੇ ਕੇ ਉੱਥੋਂ ਭੱਜ ਕੇ ਦੂਜੇ ਕਮਰੇ ਵਿੱਚ ਆ ਜਾਂਦੀ ਹੈ ਅਤੇ ਕਮਰੇ ਦੀ ਕੁੰਡੀ ਲਾ ਲੈਂਦੀ ਹੈ। ਹਰਜਿੰਦਰ ਨੂੰ ਸਮਝ ਨਹੀਂ ਆਉਂਦਾ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਹੀ ਹੈ। ਹਰਜਿੰਦਰ ਮਨਿੰਦਰ ਨੂੰ ਆਵਾਜ਼ਾਂ ਮਾਰਦੇ ਹੋਏ ਪੁੱਛਦਾ ਹੈ, ਕੀ ਹੋਇਆ ਮਨਿੰਦਰ, ਤੂੰ ਇਸ ਤਰ੍ਹਾਂ ਦਾ ਬਿਹੇਵ ਕਿਉਂ ਕਰ ਰਹੀ ਹੈ? ਮੈਨੂੰ ਘਬਰਾਹਟ ਹੋ ਰਹੀ ਹੈ, ਦਰਵਾਜ਼ਾ ਖੋਲ੍ਹ ਦੇ ਪਲੀਜ਼।
ਇਹ ਕਹਿੰਦੇ ਹੋਏ ਹਰਜਿੰਦਰ ਰੋਣ ਲੱਗ ਜਾਂਦਾ ਹੈ। ਮਨਿੰਦਰ ਭਾਰੀ ਆਵਾਜ਼ ਵਿੱਚ ਹਰਜਿੰਦਰ ਨੂੰ ਕਹਿੰਦੀ ਹੈ, ਮੈਨੂੰ ਜੋ ਵੀ ਹੋਇਆ ਹੈ ਉਹ ਡਾਕਟਰ ਦੱਸਣਗੇ, ਪਰ ਪਲੀਜ਼ ਓਨੀ ਦੇਰ ਮੈਨੂੰ ਇਸ ਕਮਰੇ ਵਿੱਚ ਰਹਿਣ ਦਿਓ। ਹਰਜਿੰਦਰ ਕਹਿਣ ਲੱਗਿਆ ਕਿ ਮਾਮੂਲੀ ਜ਼ੁਕਾਮ ਹੈ, ਜ਼ੁਕਾਮ ਤਾਂ ਅਕਸਰ ਹੋ ਹੀ ਜਾਂਦਾ ਹੈ। ਮਨਿੰਦਰ ਕਹਿਣ ਲੱਗੀ, ਚਲੋ ਆਪਾਂ ਡਾਕਟਰ ਕੋਲ ਚੱਲਦੇ ਹਾਂ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੈਨੂੰ ਕਰੋਨਾ ਹੋ ਗਿਆ ਹੈ, ਇਸ ਲਈ ਮੈਂ ਆਪਣੇ ਆਪ ਨੂੰ ਅਲੱਗ ਕਮਰੇ ਵਿੱਚ ਬੰਦ ਕਰ ਲਿਆ ਹੈ। ਫਿਰ ਮਨਿੰਦਰ ਆਪਣੇ ਮੂੰਹ 'ਤੇ ਚੁੰਨੀ ਬੰਨ੍ਹ ਲੈਂਦੀ ਹੈ। ਹਰਜਿੰਦਰ ਨੂੰ ਵੀ ਆਪਣੇ ਮੂੰਹ 'ਤੇ ਰੁਮਾਲ ਬੰਨ੍ਹਣ ਲਈ ਕਹਿ ਦਿੰਦੀ ਹੈ। ਫਿਰ ਉਹ ਦੋਵੇਂ ਹਸਪਤਾਲ ਚਲੇ ਜਾਂਦੇ ਹਨ। ਹਸਪਤਾਲ ਵਿੱਚ ਡਾਕਟਰ ਮਨਿੰਦਰ ਦੇ ਟੈਸਟ ਕਰਦੇ ਹਨ। ਡਾਕਟਰ ਮਨਿੰਦਰ ਅਤੇ ਹਰਜਿੰਦਰ ਨੂੰ ਅਲੱਗ-ਅਲੱਗ ਕਮਰੇ ਵਿੱਚ ਰੱਖਦੇ ਹਨ। ਹਰਜਿੰਦਰ ਦੇ ਵੀ ਟੈਸਟ ਕੀਤੇ ਜਾਂਦੇ ਹਨ। ਮਨਿੰਦਰ ਇਕੱਲੀ ਘਬਰਾਉਣ ਲੱਗਦੀ ਹੈ। ਮਨਿੰਦਰ ਸੋਚਣ ਲੱਗੀ ਕਿ ਮੈਂ ਕੱਲ੍ਹ ਹਰਜਿੰਦਰ ਨਾਲ ਇਕੱਲਿਆਂ ਜ਼ਿਆਦਾ ਵਕਤ ਨਹੀਂ ਬਿਤਾਇਆ। ਜਦੋਂ ਹਰਜਿੰਦਰ ਮੇਰੇ ਨਾਲ ਵਕਤ ਬਿਤਾਉਣਾ ਚਾਹੁੰਦੇ ਸੀ ਤਾਂ ਮੈਂ ਉਹਨਾਂ ਨੂੰ ਦਫ਼ਤਰ ਜਾਣ ਲਈ ਕਹਿ ਰਹੀ ਸੀ। ਅੱਜ ਮਨਿੰਦਰ ਨੂੰ ਹਰਜਿੰਦਰ ਦੀ ਬਹੁਤ ਜ਼ਿਆਦਾ ਕਮੀ ਮਹਿਸੂਸ ਹੋ ਰਹੀ ਸੀ। ਦੂਜੇ ਕਮਰੇ ਵਿੱਚ ਬੈਠਾ ਹਰਜਿੰਦਰ ਵੀ ਮਨਿੰਦਰ ਦੀ ਤਬੀਅਤ ਨੂੰ ਲੈ ਕੇ ਬੇਚੈਨ ਹੋ ਰਿਹਾ ਸੀ। ਹਰਜਿੰਦਰ ਨੂੰ ਇਸ ਗੱਲ ਦਾ ਡਰ ਸੀ ਕਿ ਕਿਤੇ ਉਸ ਦਾ ਸੁਪਨਾ ਸੱਚ ਨਾ ਹੋ ਜਾਵੇ, ਕਿਤੇ ਉਹ ਮਨਿੰਦਰ ਨੂੰ ਖੋ ਨਾ ਦੇਵੇ। ਇਸ ਤਰ੍ਹਾਂ ਦੀਆਂ ਗੱਲਾਂ ਸੋਚਦੇ-ਸੋਚਦੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਕੁਝ ਰਿਪੋਰਟਾਂ ਆ ਚੁੱਕੀਆਂ ਸੀ, ਪਰ ਉਹਨਾਂ ਵਿੱਚ ਕਰੋਨਾ ਦੀ ਪੁਸ਼ਟੀ ਨਹੀਂ ਹੋਈ ਸੀ। ਕੁਝ ਰਿਪੋਰਟਾਂ ਆਉਣੀਆਂ ਹਾਲੇ ਬਾਕੀ ਸੀ। ਉਦੋਂ ਤੱਕ ਮਨਿੰਦਰ ਅਤੇ ਹਰਜਿੰਦਰ ਨੂੰ ਅਲੱਗ-ਅਲੱਗ ਕਮਰਿਆਂ ਵਿੱਚ ਰੱਖਿਆ ਗਿਆ। ਹਰਜਿੰਦਰ ਨੂੰ ਜ਼ਿਆਦਾ ਫਰਕ ਨਹੀਂ ਪਿਆ ਸੀ, ਪਰੰਤੂ ਮਨਿੰਦਰ ਦੀ ਤਬੀਅਤ ਥੋੜ੍ਹੀ ਜਿਹੀ ਵਿਗੜੀ ਹੋਈ ਮਹਿਸੂਸ ਹੋ ਰਹੀ ਸੀ। ਜ਼ੁਕਾਮ ਦੇ ਨਾਲ-ਨਾਲ ਉਸ ਨੂੰ ਥੋੜ੍ਹਾ-ਥੋੜ੍ਹਾ ਬੁਖਾਰ ਵੀ ਹੋ ਰਿਹਾ ਸੀ। ਮਨਿੰਦਰ ਅਤੇ ਹਰਜਿੰਦਰ ਨੇ ਇਕੱਲੇਪਣ ਨੂੰ ਦੂਰ ਕਰਨ ਲਈ ਇੱਕ-ਇੱਕ ਡਾਇਰੀ ਮੰਗਾਈ। ਉਹ ਖਾਲੀ ਬੈਠੇ ਡਾਇਰੀ ਵਿੱਚ ਆਪਣੇ ਮਨ ਦੇ ਜਜ਼ਬਾਤ ਲਿਖਣ ਲੱਗਦੇ। ਮਨਿੰਦਰ ਨੇ ਲਿਖਿਆ ਕਿ ਮੈਨੂੰ ਇਹ ਜਾਣਕਾਰੀ ਨਹੀਂ ਹੈ ਤੁਸੀਂ ਕਿੱਥੇ ਹੋ, ਪਰ ਮੈਂ ਚਾਹੁੰਦੀ ਹਾਂ ਤੁਸੀਂ ਜਿੱਥੇ ਵੀ ਹੋ ਸਵਸਥ ਹੋਵੋਗੇ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਕਾਮਯਾਬ ਹੋ ਰਹੇ ਹੋਵੋਗੇ। ਕਦੇ-ਕਦੇ ਤੁਹਾਡੀ ਬਹੁਤ ਯਾਦ ਆਉਂਦੀ ਹੈ।
ਅਗਲੇ ਦਿਨ ਜਦੋਂ ਉਹਨਾਂ ਦੀਆਂ ਰਿਪੋਰਟਾਂ ਆਈਆਂ ਤਾਂ ਹਰਜਿੰਦਰ ਨੂੰ ਕਰੋਨਾ ਵਾਇਰਸ ਨਹੀਂ ਸੀ, ਪਰੰਤੂ ਮਨਿੰਦਰ ਪੂਰੀ ਤਰ੍ਹਾਂ ਇਸ ਬਿਮਾਰੀ ਦੀ ਲਪੇਟ ਵਿੱਚ ਆ ਗਈ ਸੀ। ਡਾਕਟਰ ਹਰਜਿੰਦਰ ਨੂੰ ਉਸ ਨੂੰ ਮਿਲਣ ਵੀ ਨਹੀਂ ਦੇ ਰਹੇ ਸੀ। ਹਰਜਿੰਦਰ ਨੂੰ ਡਾਕਟਰ ਨੇ ਘਰ ਭੇਜ ਦਿੱਤਾ ਤੇ 15 ਦਿਨ ਤੱਕ ਘਰ ਵਿੱਚ ਰਹਿਣ ਦਾ ਆਦੇਸ਼ ਦਿੱਤਾ। ਹਰਜਿੰਦਰ ਘਰ ਵਿੱਚ ਇਕੱਲਾ ਬੈਠਾ-ਬੈਠਾ ਡਾਇਰੀ ਲਿਖਣ ਲੱਗਾ। ਹਰਜਿੰਦਰ ਨੂੰ ਅਹਿਸਾਸ ਹੋਣ ਲੱਗਿਆ ਕਿ ਮਨਿੰਦਰ ਦੀ ਉਪਸਥਿਤੀ ਉਸ ਦੀ ਜ਼ਿੰਦਗੀ ਵਿੱਚ ਕੀ ਮਾਇਨੇ ਰੱਖਦੀ ਹੈ। ਹਰਜਿੰਦਰ ਲਿਖਣ ਲੱਗਿਆ, ਅੱਜ ਮਨ ਬਹੁਤ ਬੇਚੈਨ ਹੈ। ਮੈਨੂੰ ਦੁੱਖ ਹੈ ਕਿ ਤੈਨੂੰ ਕਰੋਨਾ ਹੋ ਗਿਆ ਹੈ। ਮੈਂ ਤੈਨੂੰ ਉਸ ਤਕਲੀਫ ਵਿੱਚ ਨਹੀਂ ਦੇਖ ਸਕਦਾ। ਮੈਂ ਸਿਰਫ ਅਰਦਾਸ ਕਰ ਸਕਦਾ ਹਾਂ ਕਿ ਤੂੰ ਠੀਕ ਹੋ ਕੇ ਘਰ ਵਾਪਸ ਆ ਜਾਵੇਂ। ਫਿਰ ਮੈਂ ਤੈਨੂੰ ਕਦੇ ਵੀ ਆਪਣੇ ਆਪ ਤੋਂ ਦੂਰ ਨਹੀਂ ਜਾਣ ਦੇਵਾਂਗਾ। ਮੈਂ ਕਦੇ ਵੀ ਤੇਰੇ ਨਾਲ ਲੜਾਈ ਨਹੀਂ ਕਰਾਂਗਾ। ਮਨਿੰਦਰ, ਜਦੋਂ ਤੋਂ ਮੇਰੀ ਜ਼ਿੰਦਗੀ ਵਿੱਚ ਤੂੰ ਆਈ ਹੈ, ਮੇਰੀ ਜ਼ਿੰਦਗੀ ਵਿੱਚ ਸਿਰਫ ਰੰਗ ਹੀ ਰੰਗ ਬਿਖਰੇ ਹਨ। ਬੇਸ਼ੱਕ ਮੈਂ ਮਿਹਨਤ ਕੀਤੀ ਹੈ, ਪਰੰਤੂ ਇਸ ਮਿਹਨਤ ਵਿੱਚ ਤੇਰਾ ਬਹੁਤ ਸਹਿਯੋਗ ਹੈ। ਮਨਿੰਦਰ ਨੂੰ ਹਸਪਤਾਲ ਵਿੱਚ ਦਾਖਲ ਹੋਈ ਨੂੰ ਕਈ ਦਿਨ ਲੰਘ ਚੁੱਕੇ ਸੀ। ਹਰਜਿੰਦਰ ਨੂੰ ਉਸ ਦੀ ਕੋਈ ਖਬਰ ਨਹੀਂ ਮਿਲ ਰਹੀ ਸੀ, ਕਿਉਂਕਿ ਡਾਕਟਰਾਂ ਨੇ ਉਸ ਨੂੰ ਘਰ ਵਿੱਚ ਬੰਦ ਰਹਿਣ ਲਈ ਕਿਹਾ ਸੀ। ਹਰਜਿੰਦਰ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦਾ ਸੀ। ਉਹ ਜ਼ਿਆਦਾ ਦੇਰ ਕਿਸੇ ਨਾਲ ਫੋਨ 'ਤੇ ਵੀ ਗੱਲ ਨਹੀਂ ਕਰ ਸਕਦਾ ਸੀ। ਉਸ ਨੂੰ ਹਰ ਵੇਲੇ ਸਿਰਫ ਮਨਿੰਦਰ ਦਾ ਖਿਆਲ ਆਉਂਦਾ ਰਹਿੰਦਾ। ਹਰਜਿੰਦਰ ਆਪਣੇ ਕਮਰੇ ਵਿੱਚ ਲੱਗੀ ਹੋਈ ਵਿਆਹ ਵਾਲੀ ਫੋਟੋ ਦੇਖਦਾ ਰਹਿੰਦਾ। ਉਸ ਵਿੱਚ ਮਨਿੰਦਰ ਬਹੁਤ ਖੂਬਸੂਰਤ ਲੱਗ ਰਹੀ ਸੀ। ਇੱਕ ਦਿਨ ਤਸਵੀਰ ਵੇਖਦੇ-ਵੇਖਦੇ ਉਸ ਦੇ ਹੱਥਾਂ ਵਿੱਚੋਂ ਡਿੱਗ ਪਈ। ਤਸਵੀਰ ਦੇ ਫਰੇਮ ਦਾ ਕੱਚ ਟੁੱਟ ਕੇ ਖਿੱਲਰ ਗਿਆ। ਅੱਜ ਤੋਂ ਪਹਿਲਾਂ ਉਸ ਨੂੰ ਕਦੇ ਵੀ ਕੋਈ ਚੀਜ਼ ਟੁੱਟਣ ਦਾ ਇੰਨਾ ਦਰਦ ਨਹੀਂ ਹੋਇਆ ਸੀ। ਹਮੇਸ਼ਾ ਉਸ ਨੂੰ ਲੱਗਦਾ ਸੀ ਕਿ ਟੁੱਟਣਾ ਜੁੜਨਾ ਸਭ ਕਿਸਮਤ ਦਾ ਖੇਲ ਹੈ। ਹਰਜਿੰਦਰ ਨੂੰ ਲੱਗਦਾ ਸੀ ਕਿ ਕੱਚ ਹੀ ਟੁੱਟਿਆ ਹੈ, ਇਸ ਵਿੱਚ ਇੰਨਾ ਭਾਵੁਕ ਹੋਣ ਵਾਲੀ ਕੀ ਗੱਲ ਹੈ। ਪਰ ਅੱਜ ਉਸ ਨੂੰ ਬਹੁਤ ਦਰਦ ਹੋ ਰਿਹਾ ਸੀ। ਹਰਜਿੰਦਰ ਨੂੰ ਲੱਗ ਰਿਹਾ ਸੀ ਜਿਵੇਂ ਅੱਜ ਮਨਿੰਦਰ ਉਸ ਤੋਂ ਦੂਰ ਜਾ ਰਹੀ ਹੋਵੇ। ਉਸ ਨੂੰ ਕਈ ਦਿਨ ਪਹਿਲਾਂ ਆਇਆ ਹੋਇਆ ਸੁਪਨਾ ਯਾਦ ਆਉਣ ਲੱਗਿਆ। ਹਰਜਿੰਦਰ ਫੁੱਟ-ਫੁੱਟ ਕੇ ਰੋਣ ਲੱਗਿਆ। ਉਸ ਦੇ ਫੋਨ 'ਤੇ ਹਸਪਤਾਲ ਵਿੱਚੋਂ ਨਰਸ ਦਾ ਫੋਨ ਆਇਆ, ਜਿਸ ਨੂੰ ਵੇਖ ਕੇ ਹਰਜਿੰਦਰ ਦੇ ਹੱਥ ਪੈਰ ਕੰਬਣ ਲੱਗੇ। ਇਸ ਤੋਂ ਪਹਿਲਾਂ ਕਿ ਹਰਜਿੰਦਰ ਫੋਨ ਚੱਕਦਾ, ਕਾਲ ਕੱਟ ਚੁੱਕੀ ਸੀ।
ਹਰਜਿੰਦਰ ਨੇ ਆਪਣੇ ਵੱਲੋਂ ਫੋਨ ਲਾਇਆ, ਪਰ ਫੇਰ ਕਿਸੇ ਨੇ ਫੋਨ ਨਾ ਚੱਕਿਆ। ਜਦੋਂ ਕਿਸੇ ਨੇ ਫੋਨ ਨਾ ਚੱਕਿਆ ਤਾਂ ਹਰਜਿੰਦਰ ਹਸਪਤਾਲ ਪਹੁੰਚਿਆ। ਫਿਰ ਰਿਸੈਪਸ਼ਨ 'ਤੇ ਜਾ ਕੇ ਮਨਿੰਦਰ ਬਾਰੇ ਪੁੱਛਦਾ ਹੈ। ਨਰਸ ਉਸਨੂੰ ਕੁਝ ਦੇਰ ਇੰਤਜ਼ਾਰ ਕਰਨ ਲਈ ਕਹਿੰਦੀ ਹੈ। ਉਹ ਉੱਥੇ ਬੈਠ ਕੇ ਇੰਤਜ਼ਾਰ ਕਰਦਾ ਹੈ। ਉਸ ਦੇ ਮਨ ਵਿੱਚ ਅਜੀਬ-ਅਜੀਬ ਖਿਆਲ ਆਉਂਦੇ ਹਨ। ਅਚਾਨਕ ਉਸ ਦਾ ਗਲਾ ਸੁੱਕਣ ਲੱਗਦਾ ਹੈ। ਕੁਝ ਦੇਰ ਬਾਅਦ ਇੱਕ ਹੋਰ ਨਰਸ ਆਉਂਦੀ ਹੈ ਤੇ ਹਰਜਿੰਦਰ ਨੂੰ ਆਪਣੇ ਨਾਲ ਚੱਲਣ ਲਈ ਕਹਿੰਦੀ ਹੈ। ਹਰਜਿੰਦਰ ਘਬਰਾਇਆ ਹੋਇਆ ਨਰਸ ਦੇ ਪਿੱਛੇ-ਪਿੱਛੇ ਚਲਾ ਜਾਂਦਾ ਹੈ। ਥੋੜ੍ਹਾ ਅੱਗੇ ਜਾ ਕੇ ਇੱਕ ਕਮਰਾ ਹੁੰਦਾ ਹੈ, ਜਿਸ ਵਿੱਚ ਮੁਰਦਿਆਂ ਨੂੰ ਰੱਖਿਆ ਜਾਂਦਾ ਹੈ। ਨਰਸ ਉਸ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਹਰਜਿੰਦਰ ਜਦੋਂ ਨਰਸ ਨੂੰ ਉਸ ਕਮਰੇ ਵਿੱਚ ਜਾਂਦੇ ਦੇਖਦਾ ਹੈ ਤਾਂ ਉਹ ਉੱਥੇ ਹੀ ਡਿੱਗ ਪੈਂਦਾ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਹਨ। ਉਸ ਦੀਆਂ ਅੱਖਾਂ ਦੇ ਸਾਹਮਣੇ ਮਨਿੰਦਰ ਦਾ ਮੁਸਕਰਾਉਂਦਾ ਹੋਇਆ ਚਿਹਰਾ ਘੁੰਮਣ ਲੱਗਦਾ ਹੈ। ਵਿਆਹ ਮੌਕੇ ਦਿੱਤੇ ਹੋਏ ਸੱਤ ਵਚਨ ਯਾਦ ਆਉਣ ਲੱਗਦੇ ਹਨ। ਕੁਝ ਸਮੇਂ ਬਾਅਦ ਨਰਸ ਵਾਪਸ ਆਉਂਦੀ ਹੈ। ਹਰਜਿੰਦਰ ਨੂੰ ਇਸ ਤਰ੍ਹਾਂ ਰੋਂਦਾ ਹੋਇਆ ਵੇਖ ਕੇ ਪੁੱਛਦੀ ਹੈ, ਕੀ ਹੋਇਆ ਸਰ? ਨਰਸ ਦੇ ਪੁੱਛਣ 'ਤੇ ਹਰਜਿੰਦਰ ਫੁੱਟ ਕੇ ਰੋਣ ਲੱਗ ਜਾਂਦਾ ਹੈ। ਨਰਸ ਕਹਿੰਦੀ ਹੈ, ਸਰ, ਤੁਸੀਂ ਮੇਰੇ ਨਾਲ ਆਓ, ਇਹ ਮਨਿੰਦਰ ਜੀ ਦੇ ਡਿਸਚਾਰਜ ਪੇਪਰ ਹਨ। ਹੁਣ ਉਹ ਖਤਰੇ ਤੋਂ ਬਾਹਰ ਹਨ, ਤੁਸੀਂ ਉਹਨਾਂ ਨੂੰ ਘਰ ਲਿਜਾ ਸਕਦੇ ਹੋ। ਅਸੀਂ ਕਈ ਵਾਰ ਉਹਨਾਂ ਦੀ ਜਾਂਚ ਕਰ ਚੁੱਕੇ ਹਾਂ। ਤੁਹਾਨੂੰ ਇਸ ਲਈ ਹੀ ਫੋਨ ਕੀਤਾ ਸੀ, ਪਰ ਤੁਹਾਡੇ ਨਾਲ ਗੱਲ ਨਹੀਂ ਹੋ ਸਕੀ। ਨਰਸ ਦੀ ਗੱਲ ਸੁਣਦੇ ਹੀ ਹਰਜਿੰਦਰ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਕਹਿਣ ਲੱਗਿਆ, ਉਹ ਅੱਛਾ, ਮੈਂ ਤੁਹਾਨੂੰ ਦੂਜੇ ਕਮਰੇ ਵਿੱਚ ਜਾਂਦੇ ਦੇਖਿਆ ਤਾਂ ਮੇਰੇ ਮਨ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦੇ ਖਿਆਲ ਆਉਣ ਲੱਗੇ। ਮੈਨੂੰ ਤਾਂ ਇੱਕ ਪਲ ਲਈ ਇਸ ਤਰ੍ਹਾਂ ਲੱਗਿਆ ਜਿਵੇਂ ਮਨਿੰਦਰ ਉਸ ਕਮਰੇ ਵਿੱਚ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਮਨਿੰਦਰ ਦਾ ਖਿਆਲ ਰੱਖਿਆ। ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲਾਂਗਾ। ਪਰਮਾਤਮਾ ਦਾ ਸ਼ੁਕਰ ਹੈ, ਹੁਣ ਮਨਿੰਦਰ ਬਿਲਕੁਲ ਠੀਕ ਹੈ। ਕੁਝ ਦੇਰ ਬਾਅਦ ਮਨਿੰਦਰ ਹਰਜਿੰਦਰ ਦੇ ਸਾਹਮਣੇ ਸੀ। ਹੁਣੇ-ਹੁਣੇ ਉਹ ਕਰੋਨਾ ਦੀ ਬਿਮਾਰੀ ਤੋਂ ਠੀਕ ਹੋਈ ਸੀ, ਇਸ ਲਈ ਉਹ ਦੋਵੇਂ ਇੱਕ ਦੂਜੇ ਨੂੰ ਗਲੇ ਨਹੀਂ ਮਿਲ ਸਕਦੇ ਸੀ। ਫਿਰ ਹਸਪਤਾਲ ਦੀ ਐਂਬੂਲੈਂਸ ਨਾਲ ਮਨਿੰਦਰ ਨੂੰ ਘਰ ਛੱਡ ਦਿੱਤਾ ਗਿਆ। ਅੱਜ ਮਨਿੰਦਰ ਅਤੇ ਹਰਜਿੰਦਰ ਨੂੰ ਸਹੀ ਮਾਇਨੇ ਵਿੱਚ ਨਵੀਂ ਜ਼ਿੰਦਗੀ ਮਿਲ ਗਈ ਸੀ। ਸੱਚਮੁੱਚ ਪਿਆਰ ਅਤੇ ਰਿਸ਼ਤਿਆਂ ਦੀ ਪਹਿਚਾਣ ਉਸ ਵੇਲੇ ਹੁੰਦੀ ਹੈ ਜਦੋਂ ਕੋਈ ਇਨਸਾਨ ਸਾਡੇ ਤੋਂ ਦੂਰ ਹੋਣ ਲੱਗਦਾ ਹੈ। ਪਰੰਤੂ ਜੇਕਰ ਸਮਾਂ ਰਹਿੰਦੇ ਹਰ ਕੋਈ ਰਿਸ਼ਤਿਆਂ ਦੀ ਸਹੀ ਅਹਿਮੀਅਤ ਸਮਝ ਲਵੇ ਤਾਂ ਸ਼ਾਇਦ ਜ਼ਿੰਦਗੀ ਵਿੱਚ ਕੁਝ ਵੀ ਨਾ ਗੁਆਈਏ। ਇਸ ਤਰ੍ਹਾਂ ਹੀ ਮਨਿੰਦਰ ਅਤੇ ਹਰਜਿੰਦਰ ਨੂੰ ਇੱਕ ਦੂਜੇ ਦੀ ਅਹਿਮੀਅਤ ਸਮਝਣ ਦਾ ਮੌਕਾ ਮਿਲ ਗਿਆ।
ਪਰੰਤੂ ਇਹ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ। ਇਸ ਲਈ ਸਾਨੂੰ ਇੱਕ ਦੂਜੇ ਦਾ ਸਨਮਾਨ ਕਰਨਾ ਚਾਹੀਦਾ ਹੈ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ, ਇੱਕ ਦੂਜੇ 'ਤੇ ਭਰੋਸਾ ਕਰਕੇ ਉਸ ਦੇ ਪਰਿਵਾਰ ਦੀ ਇੱਜ਼ਤ ਕਰਨੀ ਚਾਹੀਦੀ ਹੈ। ਆਪਣੇ ਨਾਲ ਨਾਲ ਆਪਣਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।